Hey guys, welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ। ਇੱਥੇ ਆਪਾਂ ਖਾਂਦੇ ਪਏ ਸੀ ਜਾਮਣਾ, ਸ਼ਾਮ ਦਾ ਟਾਈਮ ਹੈ ਜੀ। ਤੇ ਇੱਥੇ ਮੈਂ ਫਿਰ ਮੁੜ ਕੇ ਜਾਮਣਾ ਜੁਮਣਾ ਖਾ ਕੇ ਗੰਢੇ ਗੁੰਡੇ ਚੀਰਨ ਲੱਗ ਗਈ ਸੀ, ਕਿਉਂਕਿ ਸ਼ਾਮ ਨੂੰ ਸਬਜ਼ੀ ਦਾ ਮਤਲਬ ਟਾਈਮ ਹੋ ਗਿਆ, ਸਬਜ਼ੀ ਬਣਾਉਣੀ ਸੀਗੀ। ਇੱਥੇ ਸਾਰੇ ਬੱਚੇ ਬੈਠੇ ਹੋਏ ਸੀਗੇ ਤੇ ਫਿਰ ਮੈਂ ਗੰਢੇ ਗੁੰਡੇ ਚੀਰ ਕੇ ਤੇ ਮੇਰੇ ਮਤਲਬ ਡੈਡੀ ਜੀ ਵੀ ਆਏ ਹੋਏ ਸੀਗੇ, ਸਹੁਰਾ ਜੀ ਮੇਰੇ। ਤੇ ਇੱਥੇ ਮੇਰੇ ਹਸਬੈਂਡ ਦਾ ਆਪਰੇਸ਼ਨ ਹੋਇਆ ਸੀ, ਉਹ ਪਏ ਸੀਗੇ ਤੇ ਥੋੜ੍ਹੇ ਕੁ ਟਾਈਮ ਬਾਅਦ ਹੀ ਮਤਲਬ ਚਲੇ ਗਏ।
वीडियो को लाइक कर देना, चैनल को सब्सक्राइब कर देना। बाय। चैनल को सब्सक्राइब कर देना, अच्छे लाइक कर देना।
ਸਕੂਲ ਜਾਣਾ ਕੱਲ੍ਹ ਨੂੰ?
हाँ।
ਛੁੱਟੀ ਨਹੀਂ ਕੱਲ੍ਹ ਨੂੰ ਤੈਨੂੰ?
ਹੈਗੀ ਹੈ।
ਪੇਪਰ ਹੋ ਗਏ? ਕਿੰਨੇ ਹੋਏ?
ਛੇ।
6 ਹੋਏ? ਸਾਰੇ ਕਰਤੇ? ਪੀਟੀਐਮ ਹੋਈ? ਕਿੰਨੇ ਨੰਬਰ ਆਏ?
100।
100 100 ਆਏ? ਫਿਰ ਤਾਂ ਤੂੰ ਸਿਆਣਾ ਬੱਚਾ ਨਾ, ਇੰਟੈਲੀਜੈਂਟ ਆ ਹੈ। ਸਾਰੇ ਸ਼ਾਮ ਸਮ ਆਉਂਦੀ ਆ ਕਿੰਨਾ ਕਾ?
ਪੂਰਾ।
ਪੂਰਾ। ਤੇ ਤੇਰਾ ਵੀਰਾ ਕਿੰਨਾ ਕੁ ਇੰਟੈਲੀਜੈਂਟ ਆ?
ਪੂਰਾ।
ਪੂਰਾ। ਵਾਧੂ ਪੜ੍ਹਦੇ ਆ? ਟਿਊਸ਼ਨ ਤੇ ਗਿਆ ਸੀ ਅੱਜ? ਕਿਉਂ?
ਹਾਂ, ਛੁੱਟੀ ਹੋ ਗਈ, ਪੇਪਰ ਖਤਮ।
ਛੁੱਟੀਆਂ ਹੋ ਗਈਆਂ, ਠੀਕ।
ਹਾਂਜੀ, ਫਿਰ ਇਹ ਹੈਗਾ 2 ਦਿਨ ਦਾ ਵਲੌਗ, ਤੁਸੀਂ ਕਹਿਣਾ ਗਾ 2-3 ਦਿਨ ਦਾ ਵਲੌਗ। ਤੇ ਮੁੜ ਕੇ ਇਹ ਸ਼ਾਮ ਦਾ ਟਾਈਮ ਹੈ ਜੀ, ਰਾਤ ਦਾ, ਤੁਸੀਂ ਦੇਖ ਹੀ ਸਕਦੇ ਆ। ਇੱਥੇ ਆਪਾਂ ਸਾਰੇ ਜਣੇ ਬੈਠੇ ਸੀ ਤੇ ਡੈਡੀ ਮੇਰੇ ਮਤਲਬ ਤੇ ਅੰਦਰ ਚੱਲੇ ਸੀਗੇ ਰੋਟੀ ਖਾਣ ਵਾਸਤੇ। ਤੇ ਸ਼ਾਮ ਦਾ ਟਾਈਮ ਆ, ਬੱਦਲ ਬਹੁਤ ਜ਼ਿਆਦਾ ਹੋਏ ਪਏ ਸੀ, ਕਾਲਾ ਕਾਲਾ ਹੋਇਆ ਪਿਆ ਸੀ, ਪਰ ਮੀਂਹ ਨਹੀਂ ਰੱਬ ਪਾਉਂਦਾ ਨਹੀਂ। ਬੱਦਲ ਤਾਂ ਰੋਜ਼ ਹੀ ਆ ਜਾਂਦਾ ਚੜ੍ਹ ਕੇ, ਪਰ ਮੀਂਹ ਨਹੀਂ ਪਾਉਂਦਾ। ਫਿਰ ਇਹ ਸੀਗਾ ਜੀ ਨੈਕਸਟ ਡੇ ਸੁਬਾਹ ਦਾ ਟਾਈਮ ਤੇ ਫਿਰ ਆਪਾਂ ਜਾਮਣਾਂ ਦੇਖੋ ਜੀ ਸਾਡੀਆਂ ਕਿੰਨੀਆਂ, ਇੰਨੀਆਂ ਜਾਮਣਾਂ ਲੱਗਦੀਆਂ ਤੇ ਕਿਰਦੀਆਂ ਵੀ ਬਹੁਤ ਆ, ਕਿਰ ਕਿਰ ਕੇ ਡਿੱਗੀ ਜਾਂਦੀਆਂ। ਦੋ ਦੋ ਕੜਾਹੀਏ ਭਰ ਕੇ ਮੈਂ ਸੁੱਟਦੀ ਹਾਂ ਰੋਜ਼ ਹੀ ਰੋਜ਼ ਹੀ। ਫਿਰ ਆਪਾਂ ਝਾੜੂ ਝੂੜੂ ਲਾ ਕੇ ਕੂੜਾ ਸਿੱਟਿਆ, ਕੂੜਾ ਕੜਾ ਸਿੱਟ ਕੇ ਫਿਰ ਰੋਟੀ ਰੋਟੀ ਮਤਲਬ ਮੈਂ ਪਕਾਈ। ਰੋਟੀ ਪਕਾ ਕੇ ਆਪਣੇ ਹਸਬੈਂਡ ਦਾ ਡੱਬਾ ਜਿਹੜਾ ਪੈਕ ਕੀਤਾ। ਆਹ ਦੇਖੋ ਜੀ, ਭਰੈਂਡ ਮੈਂ ਦਿਖਾਉਂਦੀ ਪਈ ਸੀ, ਇਹਨੇ ਹੁਣੇ ਲੜ ਜਾਣਾ ਸੀ, ਮੈਂ ਕੂੜਾ ਚੱਕਦੀ ਪਈ ਸੀਗੀ ਤੇ ਮੈਂ ਕਹਿੰਦਾ ਮੁੜ ਕੇ ਸੋ ਜਾਣੇ ਸੀ ਹੱਥ ਤੇ। ਤਾਂ ਦੇਖ ਸਕਦੇ ਜਾਮਣਾਂ ਕਿੰਨੀਆਂ, ਤੇ ਦੋ ਕੜਾਹੀਏ ਭਰ ਕੇ ਮੈਂ ਸਿੱਟਦੀ ਹਾਂ ਜਾਮਣਾਂ ਦੇ ਵੇਲਾ ਡੇਲੀ ਡੇਲੀ ਇੰਨੀਆਂ ਜਾਮਣਾਂ ਮੈਨੂੰ ਸੁੱਟਣੀਆਂ ਪੈਂਦੀਆਂ ਵਾ ਤੇ ਬਹੁਤ ਜ਼ਿਆਦਾ। ਤੇ ਵੈਸੇ ਨਾ ਲੋਕ ਵੀ ਬਹੁਤ ਮਤਲਬ ਲੋਕਾਂ ਨੂੰ ਮੈਂ ਦੇ ਆਉਂਦਾ ਵਾ ਬਹੁਤ ਹੀ ਘਰਾਂ, ਜਿਹੜੇ ਮੇਰੇ ਦਿਓਰ ਆ, ਡੋਲੀਆਂ ਪਰਾਤਾਂ ਭਰ ਭਰ ਕੇ ਸਾਰੇ ਜਾਮਣਾਂ ਇਸੇ ਨੇ ਲਾਹ ਲਾਹ ਕੇ ਮਤਲਬ ਦੇ ਕੇ ਆਉਂਦਾ ਸਾਰਿਆਂ ਨੂੰ। ਅਸੀਂ ਤਾਂ ਥੋੜ੍ਹੀਆਂ ਹੀ ਲਾਹੁੰਦੇ, ਕਿਉਂਕਿ ਘਰ ਦੇ ਵਿੱਚ ਜਿਹੜੀ ਚੀਜ਼ ਹੁੰਦੀ ਆ ਆਪਾਂ ਨੂੰ ਜੀਅ ਨਹੀਂ ਕਰਦਾ ਖਾਣ 'ਚ ਨਾ। ਜਦੋਂ ਆਪਣੇ ਘਰੇ ਨਹੀਂ ਹੁੰਦੀ ਉਹ ਚੀਜ਼, ਫਿਰ ਜੀਅ ਕਰਦਾ ਆਪਾਂ ਨੂੰ ਵੀ ਆਪਾਂ ਖਾਈਏ। ਤੇ ਵੈਸੇ ਜਿਹੜੀਆਂ ਕਿਰ ਜਾਂਦੀਆਂ, ਇੱਥੇ ਮੈਂ ਕਿਹਾ ਸੀ ਕੜਾਹੀਆ ਬਾਹਰ ਭਰ ਗਿਆ, ਮੈਂ ਕਿਹਾ ਮੁੰਡਿਆ ਮੇਰੇ ਚੁਕਾ ਕੇ ਸੁਟਾ ਮੇਰੇ ਨਾਲ। ਫਿਰ ਉਹਨੇ ਚੁਕਾਇਆ, ਥੋੜ੍ਹੀ ਜਿਹੀ ਹੈਲਪ ਕਰਵਾਈ। ਫਿਰ ਮੁੜ ਕੇ ਆਪਾਂ ਸਾਰਾ ਵਿਹੜਾ ਵੂਹੜਾ ਸੁੰਬਰ ਕੇ ਸਮਾਰਤਾ ਸੀ। ਸੁਬਾਹ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਜੀ। ਤੇ ਫਿਰ ਮੁੜ ਕੇ ਮੈਂ ਫਿਰ ਬੈਠ ਗਈ ਸੀ, ਮੈਂ ਕਿਹਾ ਚੱਲ ਮੈਂ ਥੋੜ੍ਹੀਆਂ ਜਾਮਣਾਂ ਖਾ ਲਾਂ। ਤੇ ਮੇਰੇ ਹਸਬੈਂਡ ਕਹਿੰਦੇ ਸੀਗੇ ਚਲੋ ਵੀ ਆਪਾਂ ਜਾਮਣਾਂ ਲਾਹ ਲਓ, ਵੀ ਮਤਲਬ ਕਿਸੇ ਨੂੰ ਦੇਣੀਆਂ ਸੀਗੀਆਂ। ਤੇ ਫਿਰ ਸਾਰੇ ਜਣੇ ਲੱਗ ਗਏ ਸੀ ਜਾਮਣਾਂ ਲਾਹੁਣ ਵਾਸਤੇ। ਮੈਂ ਉਹਨਾਂ ਨੂੰ ਕਰੀ ਜਾਂਦੀ ਸੀ ਤੁਸੀਂ ਸੋਟੀ ਨਾ ਫੜੋ ਵੀ ਤੁਹਾਡਾ ਜ਼ੋਰ ਲੱਗੂਗਾ। ਤੇ ਫਿਰ ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਲਾਹ ਲੂੰਗਾ। ਤੇ ਫਿਰ ਮੁੜ ਕੇ ਜੀ ਮੈਂ ਆਪਣੇ ਮੁੰਡੇ ਦਾ ਸਿਰ ਵਾਹਿਆ ਫਿਰ ਅਤੇ ਕੁੜੀ ਦਾ ਸਿਰ ਵਾਹਿਆ। ਮੁੜ ਕੇ ਕੁੜੀ ਦੀ ਆ ਗਈ ਵੈਨ, ਰੋਟੀ ਰੂਟੀ ਬਣਾ ਕੇ ਉਹਦੇ ਡੱਬੇ ਵਿੱਚ ਪਾਈ ਅਤੇ ਫਿਰ ਮੁੜ ਕੇ ਉਹਦੀ ਆ ਗਈ ਵੈਨ, ਉਹ ਵੈਨ 'ਤੇ ਚਲੀ ਗਈ ਸਕੂਲ ਵਾਸਤੇ। ਅਤੇ ਉਹ ਕਰੀ ਜਾਂਦੀ, ਮੰਮੀ ਤੂੰ ਨਾ ਸ਼ੂਟ ਕਰ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ। ਅਤੇ ਫਿਰ ਮੁੜ ਕੇ ਦੂਜਾ ਆਪਣੇ ਮੁੰਡੇ ਦਾ ਸਿਰ ਵਾਹਿਆ, ਆਪਣੇ ਮੁੰਡੇ ਦਾ ਸਿਰ ਸੁਰ ਵਾਹ। ਹਾਂਜੀ, ਫਿਰ ਇੱਥੇ ਥੋੜ੍ਹਾ ਜਿਹਾ ਕੰਮ ਸੀਗਾ ਕੁੜੀ ਨੂੰ, ਫਿਰ ਮੁੜੇ ਮੋਗੇ ਜਾਣਾ ਸੀਗਾ ਅਤੇ ਬੱਸ ਲੰਘ ਗਈ ਸਾਡੀ। ਫਿਰ ਬੱਸ ਦਾ ਦੂਸਰੀ ਦਾ ਵੇਟ ਕੀਤਾ ਗਾ। ਫਿਰ ਮੁੜ ਕੇ ਮੈਂ ਕਿਹਾ ਚੱਲ ਰੁਕ ਜਾ 2 ਮਿੰਟ। ਫਿਰ ਹਰੇਵਾਈ ਦੇਖੋ, ਝੋਨਾ ਲੱਗ ਗਿਆ ਸਾਰੇ ਪਾਸੇ, ਕਿੰਨਾ ਸੋਹਣਾ ਲੱਗਦਾ। ਫਿਰ ਮੈਂ ਫਲਾਵਰ ਦਿਖਾਉਣ ਲੱਗ ਗਈ ਸੀ। ਫਲਾਵਰ ਦੇ ਅੰਦਰ ਮਛਲੀ ਬਹੁਤ ਸੀਗੀ, ਮੈਂ ਤਾਂ ਕਰਕੇ ਜ਼ੂਮ ਕਰਕੇ ਦਿਖਾਉਂਦੀ ਪਈ ਸੀ, ਬਟ ਦਿਸਿਆ ਨਹੀਂ ਹੈਗਾ ਗਾ ਉਹ। ਤੇ ਗ੍ਰੀਨ ਗ੍ਰੀਨ ਬਹੁਤ ਸੋਹਣਾ।
ਹੇ ਗਾਇਸ, ਆਪਾਂ ਸਾਰਾ ਕੰਮ ਖਤਮ ਕਰ ਲਿਆ, ਹੋ ਗਿਆ ਵਿਹਲੇ ਨਹਾ ਨੂੰ ਕੇ। ਵੈਸੇ ਮੈਂ ਹੁਣੇ ਨਹਾ ਕੇ ਆਈ ਸੀਗੀ। ਤੇ ਆਪਾਂ ਖਾਂਦੇ ਪਏ ਸੀਗੇ ਅੰਬ, ਮੈਂਗੋ, ਜੋ ਕਿ ਸਾਰਿਆਂ ਦਾ ਫੇਵਰੇਟ ਆ, ਫਲੋਂ ਕਾ ਰਾਜਾ ਆਮ, ਮੈਂਗੋ। ਤੇ ਮੁੰਡਾ ਮੇਰਾ ਆ ਗਿਆ, ਉਹ ਪਿਆ ਵਾ, ਇਹਨੂੰ ਟਾਈਮ ਨਾਲ ਛੁੱਟੀ ਹੋ ਜਾਂਦੀ ਆ ਪਤਾ ਨਹੀਂ। ਤੇ ਅੱਜ ਤਾਂ ਜਲਦੀ ਆ ਗਿਆ ਸੀ ਤੇ ਇਹਨੇ ਪੋਚਾ ਲਾਤਾ ਤੇ ਮੈਂ ਕੱਪੜੇ ਕੁੱਪੜੇ ਧੋ ਕੇ ਨਹਾ ਕੇ ਤੇ ਰੋਟੀ ਹੁਣ ਖਾਧੀ ਸੀਗੀ। ਰੋਟੀ ਖਾ ਕੇ ਨਾਲ ਮੈਂ ਦਹੀਂ ਖਾਧਾ ਸੀ ਤੇ ਨਾਲ ਮੈਂ ਵਿੱਚ ਬੂੰਦੀ ਪਾਈ ਸੀਗੀ, ਕਿਉਂਕਿ ਅੱਜ ਹੈ ਨਹੀਂ ਸੀਗਾ ਤੇ ਲੂਣ ਮਿਰਚ ਵਾਲੇ ਪਰੌਂਠੇ ਬਣਾਏ ਸੀ, ਕੁਛ ਵੀ ਸਬਜ਼ੀ ਵਗੈਰਾ। ਤੇ ਮੈਨੂੰ ਯਾਦ ਆ ਗਿਆ ਕਿ ਮੈਂ ਕਿਹਾ ਖੱਟੇ ਦੇ ਨਾਲ ਮਿੱਠਾ ਨਹੀਂ ਖਾਣਾ ਹੁੰਦਾ, ਕਿਉਂਕਿ ਦਹੀਂ ਜਿਹੜਾ ਹੁੰਦਾ ਉਹ ਠੰਡਾ ਹੁੰਦਾ, ਉਹਦੀ ਤਸੀਰ ਠੰਡੀ ਹੁੰਦੀ ਆ, ਤੇ ਜਿਹੜਾ ਅੰਬ ਹੁੰਦਾ ਇਹ ਗਰਮ ਹੁੰਦਾ, ਇਹਦੀ ਤਸੀਰ ਗਰਮ ਹੁੰਦੀ ਆ। ਇਸ ਕਰਕੇ ਦੋਨੇ ਚੀਜ਼ਾਂ ਇਕੱਠੀਆਂ ਮਿਕਸ ਨਹੀਂ ਖਾ ਸਕਦੇ ਆਪਾਂ, ਤੇ ਇਹਦੇ ਰਿਐਕਸ਼ਨ ਹੁੰਦੇ ਆ। ਤੇ ਉਸ ਤੋਂ ਮੈਂ ਇਹ ਵਲੌਗ ਦਾ ਕਰਦੀ ਹਾਂ ਐਂਡ। ਮੇਰੇ ਕਾਫੀ ਦਿਨਾਂ ਦੇ ਵਲੌਗ, ਹੁਣ ਮੈਂ ਬਹੁਤ ਦਿਨ ਹੋ ਗਏ ਮੈਂ ਵਲੌਗ ਪਾਉਂਦੀ ਨਹੀਂ, ਕਿਉਂਕਿ ਨਾ ਮੈਂ ਨਵਾਂ ਚੈਨਲ ਬਣਾਉਣਾ। ਇਹ ਚੈਨਲ ਮੇਰਾ ਮੈਨੂੰ ਲੱਗਦਾ ਚੱਲਦਾ ਨਹੀਂ ਪਿਆ ਗਾ ਤੇ ਪਤਾ ਨਹੀਂ ਕੀ ਗੱਲ ਹੋ ਗਈ ਹੈ। ਤੇ ਬਟ ਮੈਨੂੰ ਇਹ ਚੈਨਲ ਨਾ, ਚਲੋ ਇਹ ਆਪਾਂ ਡਿਲੀਟ ਨਹੀਂ ਕਰਦੇ, ਇੱਦਾਂ ਰਹੂਗਾ, ਬਟ ਮੈਂ ਨਵਾਂ ਚੈਨਲ ਨਿਊ ਬਣਾਉਂਗੀ ਜਿਹੜਾ, ਉਹਦੇ 'ਤੇ ਮੈਂ ਵਲੌਗ ਹੀ ਮਤਲਬ ਆਪਣੇ ਵਲੌਗ ਹੀ ਪਾਉਂਗੀ ਤੇ ਸ਼ਾਰਟ ਵੀਡੀਓ ਵੀ ਬਣਾਇਆ ਕਰੂੰਗੀ, ਜਿਹਦੇ ਵਿੱਚ ਧਾਰਮਿਕ ਵੀ ਹੋਣਗੇ ਤੇ ਸੈਡ ਵੀ ਹੋਣਗੇ, ਫਨੀ ਵੀ ਹੋਣਗੇ, ਹਰ ਤਰ੍ਹਾਂ ਦੇ ਸ਼ਾਰਟ ਦੇ ਵਿੱਚ ਹਰ ਤਰ੍ਹਾਂ ਦੀ ਵੀਡੀਓ ਆਇਆ ਕਰੂਗੀ। ਠੀਕ ਹੈ ਜੀ। ਤੇ ਮਤਲਬ ਤੁਸੀਂ ਉੱਥੇ ਮੈਨੂੰ ਸਾਰੇ ਜਾਣਿਆਂ ਨੇ, ਜਿਹਨੇ ਵੀ ਮੇਰੇ ਸਬਸਕ੍ਰਾਈਬਰ ਆ, ਪਲੀਜ਼ ਸਾਰੇ ਜਾਣਿਆਂ ਨੇ ਮੈਨੂੰ ਉੱਥੇ ਜਾ ਕੇ ਸਬਸਕ੍ਰਾਈਬਰ ਕਰੋ। ਮੇਰੇ ਉਹ ਦੂਸਰੇ ਚੈਨਲ ਦਾ ਮੈਂ ਲਿੰਕ ਦੇ ਦੂੰਗੀ ਜਦੋਂ ਮੈਂ ਮਤਲਬ ਬਣਾਉਂਗੀ, ਜੇ ਮੈਂ ਬਣਾਇਆ ਨਹੀਂ ਹੈਗਾ ਗਾ, ਤੇ ਜਾਂ ਅਗਲੇ ਵਲੌਗ ਦੇ ਵਿੱਚ ਤੇ ਮੈਂ ਨਿਊ ਚੈਨਲ ਬਣਾਉਂਗੀ। ਤੇ ਪਲੀਜ਼ ਸਾਰੇ ਜਣਿਆਂ ਨੇ ਮੈਨੂੰ ਉੱਥੇ ਸਪੋਰਟ ਕਰਨਾ, ਮੇਰਾ ਸਾਥ ਦੇਣਾ। ਤੇ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਉੱਥੇ ਸਾਰੇ ਜਣੇ ਸਪੋਰਟ ਕਰਿਓ ਤੇ ਮੇਰਾ ਵਲੌਗ ਦੇਖਿਓ। ਤੇ ਜਿੱਥੇ ਮੇਰੀ ਗਲਤੀ ਹੁੰਦੀ ਹੈ, ਜੇ ਤੇ ਮੈਨੂੰ ਨਹੀਂ ਮਤਲਬ ਕੋਈ ਮੈਂ ਚੀਜ਼ ਨਹੀਂ ਇਹ ਚੀਜ਼ ਦਾ ਪਤਾ, ਮੈਂ ਉਹ ਚੀਜ਼ 'ਤੇ ਗਲਤ ਬੋਲੀ ਹਾਂ, ਤੇ ਪਲੀਜ਼ ਉੱਥੇ ਤੁਸੀਂ ਮੈਨੂੰ ਜਵਾਬ ਵੀ ਦਿਆ ਕਰੋ। ਤੇ ਇੱਕ ਜ਼ਰੂਰੀ ਚੀਜ਼, ਜੇ ਮੈਨੂੰ ਨਾ ਕਿਸੇ ਮਤਲਬ ਪਤਾ ਨਹੀਂ ਭਰਾ ਵਾ ਕਿ ਭੈਣ ਆ, ਉਹ ਮੈਨੂੰ ਕਮੈਂਟ ਕੀਤਾ ਕਿ ਤੁਸੀਂ ਸਿੱਖ ਹੋ ਕੇ ਵਾਲ ਕਟਾਉਂਦੇ ਹੋ, ਤੁਹਾਨੂੰ ਮਤਲਬ ਨਹੀਂ ਇਹ ਸ਼ੋਭਾ ਦਿੰਦਾ ਜਾਂ ਚੰਗਾ ਨਹੀਂ ਲੱਗਦਾ, ਇੱਦਾਂ ਉੱਦਾਂ, ਜਾਂ ਪਤਾ ਨਹੀਂ ਕਿਆ ਕਮੈਂਟ ਕੀਤਾ ਉਹਨੇ। ਤੇ ਮੈਂ ਉਹਨੂੰ ਇਹ ਚੀਜ਼ ਕਹਿਣਾ ਚਾਹੁੰਦੀ ਹਾਂ, ਜੇ ਤੂੰ ਗੁਰਬਾਣੀ ਨਹੀਂ ਪੜ੍ਹੀ, ਪਾਠ ਨਹੀਂ ਪੜ੍ਹਿਆ ਹੈਗਾ, ਤੇ ਤੂੰ ਜਾ ਕੇ ਪਾਠ ਪੜ੍ਹ ਤੇ ਤੈਨੂੰ ਪਤਾ ਲੱਗੇ ਭਰਾਵਾ, ਠੀਕ ਹੈ? ਗੁੱਸਾ ਨਾ ਕਰੀ, ਮੈਂ ਤੈਨੂੰ ਇਹ ਗੱਲ ਕਹਿਣੀ ਆ, ਜਿਹੜੇ ਸਿੱਖ ਹੁੰਦੇ ਆ, ਅੱਛਾ ਜੇ ਮੰਨ ਲਾ ਆਪਾਂ ਸਿੱਖ ਆ, ਉਹ ਤਾਂ ਬੰਦੇ ਵੀ ਹੁੰਦੇ ਆ, ਠੀਕ ਹੈ ਕਿ ਨਹੀਂ? ਉਹ ਬੁੜੀਆਂ ਵੀ ਹੁੰਦੀਆਂ, ਕੁੜੀਆਂ ਵੀ ਹੁੰਦੀਆਂ, ਤੇ ਸਾਰੇ ਵਾਲ ਕਟਿੰਗ ਕਰਦੇ ਆ ਤੇ ਉਹਨਾਂ ਨੂੰ ਤਾਂ ਕੋਈ ਨਹੀਂ ਕਹਿੰਦਾ ਗਾ। ਤੇ ਮੈਂ ਕਿਹੜਾ ਸਾਰੇ ਵਾਲ ਕੱਟਤੇ ਆ? ਮੈਂ ਤਾਂ ਵੀਰੇ ਇੰਨੇ ਇੰਨੇ ਕੁ ਵਾਲ ਕੱਟਦੀ ਆ, ਠੀਕ ਆ, ਇੰਨੇ ਇੰਨੇ ਕੁ ਹੱਦ, ਉਹ ਵੀ ਜਿਹੜੇ ਦੋ ਮੂੰਹ ਹੁੰਦੇ ਆ। ਇਹਦੇ ਵਿੱਚ ਨਹੀਂ ਹੁੰਦਾ ਗਾ। ਆਪਾਂ ਉਹ ਹੁੰਦਾ ਵਾ ਜਿਹਨੇ ਅੰਮ੍ਰਿਤ ਛਕਿਆ, ਆਪਾਂ ਉਸ ਉਹ ਲਾਈਨ 'ਤੇ ਆਪਾਂ ਹਜੇ ਨਹੀਂ ਗਏ। ਪਰਮਾਤਮਾ ਦਾ ਨਾਂ ਲੈਂਦੇ ਹਾਂ, ਪਾਠ ਕਰਦੇ ਹਾਂ ਅਤੇ ਪਰ ਆਪਾਂ ਅੰਮ੍ਰਿਤ ਜਿੱਦਾਂ ਛਕ ਲਿਆ ਉੱਦਾਂ ਸਾਰਾ ਕੁਛ ਹੀ ਬੰਦ ਹੋ ਜਾਣਾ। ਆਪਾਂ ਵੇਖੋ ਥਰੈਡਿੰਗ ਵੀ ਨਹੀਂ ਕਰ ਸਕਦੇ ਹੁੰਦੇ ਗੇ ਅਤੇ ਵਾਲ ਵੀ ਨਹੀਂ ਕਟਾ ਸਕਦੇ, ਮਤਲਬ ਵਾਲ ਵੀ ਨਹੀਂ ਕਟਾ ਸਕਦੇ, ਠੀਕ ਆ, ਨਹੀਂ ਕੱਟਣੇ ਗੇ ਉਹਦੇ ਵਿੱਚ ਜਦੋਂ ਆਪਾਂ ਅੰਮ੍ਰਿਤ ਛਕ ਲਿਆ, ਉਹ ਹੁੰਦਾ ਗਾ ਸਹੀ ਮਾਇਨੇ, ਠੀਕ ਆ। ਬਟ ਆਪਾਂ ਗੁਰਸਿੱਖ ਹੈਗੇ ਹਾਂ, ਸਿੱਖ ਵਾਂ, ਮਤਲਬ ਆਪਾਂ ਗੁਰੂ ਦੇ ਮਤਲਬ ਹੈਗੇ ਹਾਂ ਬੱਚੇ ਅਤੇ ਬਟ ਪਤਾ ਕੀ ਗੱਲ, ਸਾਰੀ ਦੁਨੀਆ ਹੀ ਆ। ਅੱਜ ਦੇਖੋ ਕਿੰਨਾ ਕੁਛ ਅੱਜ ਕੱਲ੍ਹ ਫੈਸ਼ਨ ਚੱਲਦਾ ਪਿਆ, ਕੀ ਕੁਛ ਲੋਕ ਉਹ ਹਿਸਾਬ ਨਾਲ ਨਹੀਂ ਨਾ ਆਪਾਂ ਕਰਦੇ ਹੈਗੇ ਗੇ। ਅਤੇ ਜੋ ਆਪਾਂ ਕਮੈਂਟ ਕਰਨਾ ਕਿਸੇ ਨੂੰ ਸੋਚ ਸਮਝ ਕੇ ਕਰੋ, ਮਤਲਬ ਕੀ ਆ, ਹਾਂ ਤੁਹਾਡਾ ਕਮੈਂਟ ਸਹੀ ਸੀ ਮੰਨਦੇ ਆ, ਪਰ ਇਹ ਮੈਨੂੰ ਗਲਤ ਤੁਸੀਂ ਕੀਤਾ। ਉਹਨੂੰ ਕਹਿਣਾ ਸੀ ਜਿਹੜੇ ਜਿਨ੍ਹਾਂ ਦਾ ਅੰਮ੍ਰਿਤ ਛਕਿਆ ਹੁੰਦਾ ਨਾ ਅਤੇ ਉਹ ਇੱਦਾਂ ਦੀਆਂ ਚੀਜ਼ਾਂ ਕਰੇ, ਉਹਨਾਂ ਨੂੰ ਤੁਸੀਂ ਕਹਿ ਸਕਦੇ ਕਿ ਇਹ ਤੁਹਾਡੀ ਗਲਤੀ ਆ, ਗਲਤ ਆ ਵੀ ਤੁਸੀਂ ਵਾਲ ਨਹੀਂ ਕੱਟ ਸਕਦੇ ਗੇ। ਆਪਾਂ ਕਿਹੜਾ ਹਜੇ ਅੰਮ੍ਰਿਤ ਛਕਿਆ, ਅੰਮ੍ਰਿਤ ਨਹੀਂ ਛਕਿਆ ਗਾ। ਜੇ ਪਰਮਾਤਮਾ ਨੇ ਚਾਹਿਆ ਉਹ ਲਾਈਨ 'ਤੇ ਆਪਾਂ ਨੂੰ ਉੱਧਰ ਨੂੰ ਜਾਣਾ ਅਤੇ ਵਾਹਿਗੁਰੂ ਨੇ ਜਦੋਂ ਉਹ ਚੀਜ਼ ਆਪਾਂ ਨੂੰ ਉੱਧਰਲਾ ਆਪਣਾ ਮਨ ਬਣਿਆ ਹੈ ਨਾ, ਪਰਮਾਤਮਾ ਨੇ ਉਹ ਚੀਜ਼ ਆਪਾਂ ਨੂੰ ਦਾਤ ਬਖਸ਼ੀ ਅਤੇ ਆਪਾਂ ਜ਼ਰੂਰ ਉੱਧਰ ਜਾਵਾਂਗੇ ਅਤੇ ਮੁੜ ਕੇ ਆਪਾਂ ਸਾਰਾ ਕੁਛ ਹੀ ਤਿਆਗ ਦੇਣਾ। ਅਤੇ ਨਾ ਹੀ ਆਪਾਂ ਮੇਕਅਪ ਕਰਨਾ, ਨਾ ਹੀ ਆਪਾਂ ਥਰੈਡਿੰਗ ਕਰਨੀ, ਨਾ ਹੀ ਆਪਾਂ ਵਾਲ ਕਟਾਉਣੇ ਆ। ਸਿੰਪਲ ਸੋਬਰ ਜਿਵੇਂ ਲੋਕ ਅੰਮ੍ਰਿਤ ਛਕ ਕੇ ਰਹਿੰਦੇ ਆ ਸਹੀ ਮਾਇਨੇ 'ਚ, ਉੱਦਾਂ ਆਪਾਂ ਬਣਾਵਾਂਗੇ। ਪਰਮਾਤਮਾ ਜਿੱਦੇ ਕਿਰਪਾ ਕਰਨਗੇ ਆਪਾਂ ਜ਼ਰੂਰ ਉਹ ਲਾਈਨ 'ਤੇ ਆਪਾਂ ਚੱਲਾਂਗੇ। ਵਾਹਿਗੁਰੂ ਦੀ ਦਾਤ ਜਿੱਦੇ ਛਕਣ ਨੂੰ ਮਿਲੀ ਪਰਮਾਤਮਾ ਦੀ ਵੀ ਆਪਾਂ ਅੰਮ੍ਰਿਤ ਛਕਣਾ ਅਤੇ ਜ਼ਰੂਰ ਆਪਾਂ ਉਹ ਚੀਜ਼ ਕਰਾਂਗੇ। ਪਰ ਉਹਨਾਂ ਚਿਰ ਆਪਾਂ ਮਤਲਬ ਥਰੈਡਿੰਗ ਵੀ ਕਰਾਉਣੀ ਆ, ਵਾਲਾਂ ਦੀ ਜਿਹੜੀ ਕਟਿੰਗ ਆਪਾਂ ਕੇਅਰ ਹੁੰਦੀ ਆ, ਉਹ ਇਹ ਨਹੀਂ ਹੁੰਦਾ ਗਾ ਆਪਾਂ ਵੀ ਆਪਾਂ ਮਤਲਬ ਕੋਈ ਗੁਰੂ ਦੇ ਨਾਲ ਆਪਾਂ ਕੋਈ ਇੱਦਾਂ ਕੋਈ ਗਲਤ ਚੀਜ਼ ਕਰਦੇ ਹਾਂ, ਇਹ ਕੋਈ ਗਲਤ ਚੀਜ਼ ਨਹੀਂ ਹੈਗੀ ਗੀ। ਜਿਹੜੇ ਗੁਰੂ ਦੇ ਸਿੱਖ ਆ ਨਾ, ਪਿਆਰੇ ਆ ਬੱਚੇ ਆ, ਗੁਰੂ ਨੂੰ ਮੰਨਦੇ ਆ, ਜਿਹੜੇ ਸਾਡੇ ਸਿੱਖਾਂ ਦੇ ਵਿੱਚ ਆਉਂਦੇ ਆ, ਚਾਹੇ ਉਹ ਭੈਣਾਂ ਅਤੇ ਚਾਹੇ ਉਹ ਭਰਾ ਵਾ, ਵਾਲ ਸਾਰੇ ਕਟਿੰਗ ਕਰਦੇ। ਹੁਣ ਮੁੰਡੇ ਮੰਨ ਲਓ ਤੁਸੀਂ, ਠੀਕ ਆ, ਜਿਹੜੇ ਉਹ ਵੀ ਸਿੱਖਾਂ ਦੇ ਘਰੋਂ ਹੀ ਆ, ਸਿੱਖਾਂ ਦੇ ਵਿੱਚੋਂ ਹੀ ਆ ਉਹ, ਠੀਕ ਆ। ਅਤੇ ਉਹਨਾਂ ਦੇ ਵਾਲ ਕੱਟੇ ਹੁੰਦੇ, ਉਹ ਮੋਨੇ ਹੁੰਦੇ ਆ, ਅਤੇ ਫਿਰ ਵੀ ਪੱਗ ਬੰਨ੍ਹ ਲੈਂਦੇ ਆ, ਅਤੇ ਪੱਗ ਬੰਨ੍ਹ ਕੇ ਦਾੜ੍ਹੀ ਉਹਨਾਂ ਦੇ ਰੱਖੀ ਨਹੀਂ ਹੁੰਦੀ, ਉਹ ਸਿੱਖ ਬਣ ਜਾਂਦੇ ਆ? ਨਹੀਂ ਦੱਸੋ, ਉਹ ਸਿੱਖ ਬਣ ਜਾਂਦੇ ਆ ਕਿ ਉਹ ਨਹੀਂ ਸਿੱਖ ਬਣਦੇ ਗੇ, ਉਹ ਹਿੰਦੂ ਹੁੰਦੇ ਆ? ਇਹ ਗੱਲ ਨਹੀਂ ਹੁੰਦੀ ਗੀ, ਸਿੱਖ ਹੀ ਹੁੰਦੇ ਆ। ਬਟ ਇਹ ਹੁੰਦਾ ਗਾ ਕਿ ਬੰਦਾ ਜਦੋਂ ਦਾ ਉਹ ਚੀਜ਼ ਲੈਣ ਵੱਲ ਜਾ ਵੜਦਾ, ਫਿਰ ਬੰਦਾ ਸਾਰਾ ਕੁਛ ਹੀ ਕਰਦਾ, ਦਾੜ੍ਹੀ ਵੀ ਰੱਖਦਾ, ਮੁੱਛਾਂ ਵੀ, ਵਾਲ ਨਹੀਂ ਕਟਾਉਂਦਾ ਗਾ ਛੋਟੇ ਜਿਹੇ ਹੁੰਦੇ ਤੋਂ। ਹੁਣ ਮੇਰੇ ਹਸਬੈਂਡ ਆ, ਮੇਰੇ ਹਸਬੈਂਡ ਨੇ ਕਦੇ ਵਾਲ ਮਤਲਬ ਛੋਟੇ ਹੁੰਦੇ ਤੋਂ ਵਾਲ ਪਹਿਲਾਂ ਛੋਟੇ ਹੁੰਦੇ ਰੱਖੇ ਸੀ, ਮੁੜ ਕੇ ਕਟਾ ਤੇ ਸੀਗੇ ਕਿਉਂਕਿ ਗਰਮੀ ਕਰਕੇ ਫੋੜੇ ਹੋ ਗਏ ਸਿਰ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਤਾਂ ਕਰਕੇ ਇਨਫੈਕਸ਼ਨ ਜਿਹੀ ਹੋ ਗਈ ਸੀ ਅਤੇ ਕਟਾ ਤੇ ਸੀ। ਬਾਅਦ ਵਿੱਚ ਮੁੜ ਕੇ ਫੇਰ ਵਾਲ ਰੱਖ ਲਏ। ਹੁਣ ਜਿੱਦਾਂ ਕਿ ਉਮਰ ਆ ਗਈ, ਚਲੋ ਬੰਦੇ ਦੀ ਹੋ ਜਾਂਦੀ ਆ, ਉਸ ਟਾਈਮ 'ਤੇ ਦਾੜ੍ਹੀ ਵੀ ਰੱਖ ਲਈ, ਮੁੱਛਾਂ ਵੀ ਮਤਲਬ ਕਿ ਅਤੇ ਵਾਲ ਵੀ ਰੱਖ ਲਿਆ। ਅਤੇ ਜਿਹੜਾ ਮੇਰਾ ਬੱਚਾ ਵਾ, ਮੈਂ ਸ਼ੁਰੂ ਤੋਂ ਹੀ ਉਹਦੇ ਵਾਲ ਕਦੇ ਕੈਂਚੀ ਲਾਈ ਨਹੀਂ ਉਹਦੇ ਵਾਲਾਂ ਨੂੰ। ਅਤੇ ਇਹ ਚੀਜ਼ ਹੁੰਦੀ ਆ ਵਾ, ਸ਼ੁਰੂ ਤੋਂ ਜਿਹੜੀ ਚੀਜ਼ ਆਪਾਂ ਕਰਦੇ ਆਏ ਹਾਂ ਨਾ, ਉਹ ਹੁੰਦਾ ਗਾ ਵੀ ਭਰਾ ਪਹਿਲਾਂ ਗੁਰਬਾਣੀ ਪੜ੍ਹ, ਪਾਠ ਉਹਦੇ ਮਤਲਬ ਉਹਦੇ ਅਰਥ ਸਮਝ, ਫਿਰ ਇਹ ਚੀਜ਼ਾਂ ਬੋਲੀ ਦੀਆਂ ਹੁੰਦੀਆਂ, ਠੀਕ ਆ। ਮੈਂ ਬਾਹਲਾ ਬਾਹਲਾ ਕੁਛ ਭਾਸ਼ਣ ਦੇ ਤਾ, ਸੋਰੀ ਜੇ ਗਲਤ ਲੱਗਿਆ ਹੋਵੇ, ਪਰ ਮੈਂ ਇਹ ਚੀਜ਼ ਕਹਿੰਦੀ ਹਾਂ, ਕਿਸੇ ਨੂੰ ਬੋਲਣ ਦੇ ਲੱਗੀ ਪਹਿਲਾਂ ਉਹ ਚੀਜ਼ ਨੂੰ ਦੇਖੋ, ਸਮਝੋ, ਫੇਰ ਜਾ ਕੇ ਬੋਲੋ, ਠੀਕ ਹੈ ਜੀ। ਮੈਂ ਵਲੋਗ ਤਾਂ ਕਰਦੀ ਹਾਂ ਐਂਡ। ਅਤੇ ਸਾਰੇ ਜਾਣਿਆਂ ਨੇ ਮੇਰੇ ਚੈਨਲ ਨੂੰ ਪਲੀਜ਼, ਜਿਹੜਾ ਮੈਂ ਨਿਊ ਬਣਾਉਂਗੀ, ਸਾਰੇ ਜਾਣਿਆਂ ਨੇ ਜਿੰਨੇ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਮੈਨੂੰ ਸਪੋਰਟ ਪਿਆਰ ਦਿਓ ਅਤੇ ਅੱਗੇ ਆਪਦੀ ਫੈਮਿਲੀ ਮੈਂਬਰ ਨੂੰ ਤੱਕ ਵੀਡੀਓ ਸ਼ੇਅਰ ਜ਼ਰੂਰ ਜ਼ਰੂਰ ਕਰਨਾ। ਅਤੇ ਜੇ ਹੋ ਸਕਦਾ ਤਾਂ ਸਪੋਰਟ ਇਸੇ ਚੈਨਲ ਨੂੰ ਤੁਸੀਂ ਕਰ ਸਕਦੇ ਆ, ਬਟ ਜੇ ਨਹੀਂ ਤਾਂ ਫਿਰ ਮੈਂ ਨਵਾਂ ਬਣਾਉਣਾ ਹੀ ਪੈਣਾ ਮੈਨੂੰ, ਮੈਂ ਕੀ ਕਰਾਂ, ਕੋਈ ਆਪਸ਼ਨ ਨਹੀਂ ਹੈਗਾ ਗਾ, ਠੀਕ ਹੈ ਜੀ। ਮੈਂ ਕਰਦੀ ਹਾਂ ਵਲੋਗ the and. Video ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਠੀਕ ਹੈ ਜੀ। ਅਤੇ ਆਪਣਾ ਧਿਆਨ ਰੱਖਣਾ, ਗਰਮੀ ਬਹੁਤ ਜ਼ਿਆਦਾ ਵਾ।
ਤੇ ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ, ਤਦ ਤੱਕ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ। ਬਾਏ ਬਾਏ ਜੀ।